ਲੈ ਸੱਜਣੋ, ਪਿੰਡ ਬੌੜਾਂ ਕਲਾਂ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲੇ ਤੋਂ ਨਾ ਬਾਈ ਖੁਸ਼ੀ ਕੋਲ ਪਹੁੰਚੇ ਆ। ਚਾਰ ਤਾਂ ਤੋਕੜ ਗੱਬਣ ਦਿਖਾ ਦਾਂਗੇ, ਬਹੁਤ ਕਮਾਲ ਦੀਆਂ, ਚੰਗੇ ਰਿਕਾਰਡ ਵਾਲੀਆਂ, ਫੁੱਲ ਕੱਦ ਕਾਠ ਵਾਲੀਆਂ, ਤੇ ਦੋ ਤਾਜ਼ੀਆਂ ਸੂਈਆਂ ਤੇ ਇੱਕ ਦਿਖਾ ਦਾਂਗੇ ਗੱਬਣ ਤੇ ਇੱਕ ਦਿਖਾ ਦਾਂਗੇ ਕੱਟੀ। ਟੋਟਲ ਇਹ ਮੰਨ ਲਓ ਮੰਨ ਲਓ ਅੱਠ ਨਗ ਹੋ ਜਾਣਗੇ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਕਰਾ ਦਾਂਗੇ ਇੱਕ ਝੋਟੀ ਨੂੰ ਛੱਡ ਕੇ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣਾ। ਆ ਜਾ ਖੁਸ਼ੀ ਉਰਲੇ ਬੰਨੇ। ਹੋਰ ਕਿਵੇਂ ਆ?
ਵਧੀਆ ਬਾਈ ਜੀ।
ਚੜ੍ਹਦੀ ਕਲਾ?
ਵਧੀਆ, ਚੜ੍ਹਦੀ ਕਲਾ ਵੀਰੇ।
ਨੰਬਰ ਬੋਲ ਦਿਓ ਜੀ।
ਆਪਣਾ ਨੰਬਰ ਹੈਗਾ ਵੀਰੇ ਉਨਾਸੀ ਸੱਤ ਸੌ ਤੀਹ ਸੰਤਾਲੀ ਸੱਤ ਸੌ ਸਤਵੰਜਾ।
ਹਾਂਜੀ। ਉਨਾਸੀ ਸੱਤ ਸੌ ਤੀਹ ਸੰਤਾਲੀ ਸੱਤ ਸੌ ਸਤਵੰਜਾ।
ਸੰਤਾਲੀ ਸੱਤ ਸੌ ਸਤਵੰਜਾ। ਸਤਵੰਜਾ।
ਤੇ ਸ਼ੁਰੂਆਤ ਇਹ ਤੋਂ ਕਰ ਦਈਏ।
ਹਾਂ ਵੀਰੇ। ਹਾਂਜੀ।
ਲੱਭੀ ਇੱਕ ਵਾਰੀ ਮਾਰਦੇ ਫੇਸ ਤੇ ਕੈਮਰਾ। ਕਾਫੀ ਭਰਾਵਾਂ ਦੀ ਡਿਮਾਂਡ ਰਹਿੰਦੀ ਆ ਬੂਰੀ ਦੀ, ਬੂਰੀ ਵੀ ਲੱਭ ਜਾਂਦੀ ਆ ਤੇ ਬੂਰੀ ਮੀਣੀ ਘੱਟ ਲੱਭਦੀ ਆ ਨਾ।
ਹਾਂ ਬਾਈ।
ਆ ਬੂਰੀਆਂ ਲੱਭ ਜਾਂਦੀਆਂ, ਬੂਰੀ ਮੀਣੀ ਲੱਭਣੀ ਔਖਾ ਕੰਮ ਹੀ ਹੋ ਜਾਂਦਾ। ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਫੁੱਲ ਵੱਡੀਆਂ ਜੀ ਆ ਗਈ। ਕਿਹੜਾ ਕਿੰਨੇ ਟਾਈਮ ਦੀ ਗੱਭਣ ਹੋ ਗਈ ਬਈ ਇਹ?
ਫੁੱਲ ਵੱਡੀ ਆ ਬਾਈ। ਇਹ ਵੀਰੇ ਚੌ ਸਾਢੇ ਤਿੰਨ ਮਹੀਨੇ ਦੀ ਗੱਭਣ ਹੋ ਗਈ ਪੂਰੀ ਸਹੀ।
ਚੈੱਕ ਪਾਸ, ਦੁੱਧ ਦਿੰਦੀ ਆ ਹੁਣ?
ਚੈੱਕ ਪਾ ਦੇਣ, ਗਾਰੰਟੀ ਹੈ। ਦੁੱਧ ਇੱਕ ਟਾਈਮ ਦਿੰਦੀ ਆ ਬਾਈ ਸਾਢੇ ਕੁ ਤਿੰਨ ਕਿਲੋ।
ਠੀਕ ਹੈ ਗੱਲ। ਇਹ ਲੇਟ ਗੱਭਣ ਹੋਈ ਆ ਫਿਰ, ਤਾਂ ਕਰਕੇ ਮੈਂ ਕਹੂੰਗਾ ਵੀ ਡਰਾਈ ਦੇ ਲੈਵਲ ਤੇ ਆ ਗਈ ਜਮੀ।
ਇਹ ਗੱਭਣ ਲੇਟ ਹੋਈ ਆ ਬਾਈ। ਹਾਂ ਹੂੰ ਗੱਭਣ ਲੇਟ ਹੋਈ ਆ ਬਾਈ। ਬਾਈ ਜੀ ਵੀਰੇ ਆਪਾਂ ਘਰੇ ਚੋਈ ਆ ਇਹ ਮੱਝ ਆਪਦੇ, ਉੱਨੀ ਕਿਲੋ ਦੁੱਧ ਵੀਰੇ ਆਪਾਂ ਕੰਡੇ ਲਾ ਕੇ ਐਨ ਲੈ ਕੇ ਵੀ ਆਂਦੀ ਸੀ, ਆਪਦੇ ਘਰੇ ਵੀ ਚੋਈ ਆ।
ਤਾਜੀ ਦਾ ਕੀ ਰਿਕਾਰਡ ਰਿਹਾ ਕੁਛ ਇਹਦਾ? ਠੀਕ ਹੈ ਜੀ, ਠੀਕ ਹੈ ਗੱਲ। ਇਹ ਆਪਾਂ ਕਿੱਥੋਂ ਲਈ ਦੀ ਮੱਝ?
ਹਾਂ ਬਾਈ। ਇਹ ਮੱਝ ਹੈਗੀ ਆ ਵੀਰੇ ਧਮਤਾਨ ਸਾਹਿਬ ਦੇ ਪਿੰਡ ਦੀ ਆ, ਖਾਸ ਦੀ, ਹਰਿਆਣੇ ਦੀ ਆ ਬਾਈ।
ਹਰਿਆਣੇ ਦੀ। ਤੋਰ ਦੇ ਜੋਬਰਾ ਖੋਲ ਕੇ।
ਤੋਰ ਬਾਈ ਖੋਲ ਕੇ।
ਲੈ ਸੱਜਣੋ, ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ। ਇਹ ਬਾਈ ਕਹਿੰਦਾ ਹਰਿਆਣੇ ਦੇ ਧਮਤਾਨ ਸਾਹਿਬ ਤੋਂ ਆਈ ਹੋਈ ਆ ਬੂਰੀ ਮੀਣੀ, ਕੱਦ ਆ ਗਿਆ ਫੁੱਲ ਵੱਡਾ ਤੇ ਤਾਜੀ ਦਾ ਮਿਲਕ ਬਾਈ ਕਹਿੰਦਾ ਸਤਾਰਾਂ ਤੋਂ ਅਠਾਰਾਂ ਕਿਲੋ ਘਰੇ ਇਹ ਮੱਝ ਚੋਈ ਵੀ ਆ ਸਾਰਾ ਸੂਆ। ਤੇ ਬਾਕੀ ਨਾ ਮੰਨ ਲਓ ਇੱਥੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਛੋਟੀ ਕੋਈ ਸੱਜਣ ਮੰਨ ਕੇ ਨਾ ਆ ਜੇ। ਤੇ ਸੁਭਾਅ ਦੀ ਬਿਲਕੁਲ ਠੰਡੀ ਸੀਲ ਰਹੂਗੀ, ਗਰਮੀ ਵਾਲਾ ਸੀਨ ਨਹੀਂ ਹੈਗਾ ਇੱਥੇ। ਤੇ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਾਡੀ ਦੀ ਬਣਤਰ। ਕਿੰਨੇ ਟਾਈਮ ਦੀ ਗੱਭਣ ਦੱਸਿਆ ਬਾਈ ਹੁਣ?
ਸਾਢੇ ਤਿੰਨ ਮਹੀਨਿਆਂ ਦੀ ਬਾਈ, ਚੈੱਕ ਪਾਸ ਵੀਰੇ,
ਸਾਢੇ ਤਿੰਨ ਦੀ ਚੈੱਕ ਪਾਸ। ਉਹ ਮੈਂ ਕਹੂੰਗਾ ਚੈੱਕ ਪਾਸ ਮੱਝਾਂ ਨੇ ਜਿਹੜੀਆਂ, ਉਹ ਬਾਈ ਦੇ ਘਰੋਂ ਚੈੱਕ ਪਾਸ ਹੀ ਕਰਾ ਕੇ ਲੈ ਜੇ ਨਾ।
ਐਨ ਵੀਰੇ ਗਰੰਟੀ ਆ।
ਹਾਂ, ਜਿਹੜਾ ਵੀ ਭਰਾ ਲੈ ਕੇ ਜਾਊਗਾ ਉਹ ਮੈਂ ਕਹੂੰਗਾ ਬਾਈ ਇੱਥੋਂ ਚੈੱਕ ਪਾਸ ਕਰਾ ਕੇ ਲੈ ਜਿਓ।
ਤਰੀਕਾਂ ਲਿਖੀਆਂ ਹੋਈਆਂ ਨੇ ਬਾਈ ਆਪਣੇ ਕੋਲ ਕਾਪੀ ਤੇ ਬਕਾਇਦਾ।
ਹਾਂ, ਉਦੋਂ ਉਦੋਂ ਬਾਅਦ ਦੀ ਮੈਂ ਕਹੂੰਗਾ ਮਾਲਕ ਦੀ ਗਾਰੰਟੀ ਰਹੂਗੀ ਜਦੋਂ ਬਾਈ ਦੇ ਘਰੋਂ ਕਿਰਾਂ ਚੈੱਕ ਪਾਸ ਹੋ ਕੇ ਬਾਗੀ ਬਾਈ, ਹਨਾ।
ਬਿਲਕੁਲ ਬਾਈ। ਹਾਂ ਆਪਣੇ ਘਰੇ ਹਾਂ ਬਾਈ, ਸੌ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ ਗੱਡੀ 'ਚ।
ਆ ਝੋਲ ਝੂਲ ਕਰਾ ਦੀ ਲੱਭੀ ਚੈੱਕ, ਝੋਲ ਝੂਲ ਚੰਗਾ, ਸਾਈਡ ਪਾਸਿਆਂ ਦੀ ਥਣ ਵੱਧ ਘੱਟ ਦੀ ਬਾਈ ਗਾਰੰਟੀ ਰਹੂਗੀ।
ਜਮਾ ਵੀਰੇ ਆਪਣੀ ਜ਼ਿੰਮੇਵਾਰੀ ਆ ਵੀਰੇ। ਆਹ ਦੇਖ ਆ ਜਾਗ ਐ ਭਰ ਦਿੰਦੇ ਹਲੇ ਜਿਵੇਂ ਬਲੈਤਨ ਗਏ ਹੁੰਦੀ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਤੇ ਇਹਦਾ ਰੇਟ ਖੁਸ਼ੀ ਕੀ ਰਹੂਗਾ ਬਾਈ?
ਇਹ ਵੀਰੇ ਜਿਵੇਂ ਹਾਂ ਨਾ ਇੱਕ ਲੱਖ ਪੱਚੀ ਹਜ਼ਾਰ ਦੀ ਮੈਂ ਦਵਾਂਗੇ ਬਾਈ ਆਪਾਂ।
ਇੱਕ ਪੱਚੀ ਦੀ, ਸਵਾ ਲੱਖ ਦੀ ਕਹਿ ਲਈਏ।
ਹਾਂ ਹਾਂ
ਜੇ ਕੋਈ ਸੱਜਣ ਦੋ ਤਿੰਨ ਇਕੱਠੀਆਂ ਲੈਂਦਾ, ਚਾਰ ਲੈਂਦਾ,
ਉਹ ਜਾ ਕਰ ਲਾਂਗੇ ਬਾਈ।
ਉਹ ਚੋਂ ਕਰ ਦਾਂਗੇ ਮਾਨਤਾ ਨਾ।
ਹਾਂ ਕੋਈ ਗੱਲ ਨਹੀਂ, ਜਿਵੇਂ ਉਹ ਬੰਦੇ ਦਾ ਮਾਨ ਤਾਨ ਆਪਾਂ ਕਰ ਲਾਂਗੇ ਬਾਈ।
ਠੀਕ ਹੈ ਗੱਲ। ਹਾਂ, ਉਦਾਂ ਦਾ ਕੰਸੈਸ਼ਨ ਬਾਈ ਕਹਿੰਦਾ ਉਹਦੇ ਚ ਹੋ ਜਾਊਗਾ।
ਹਾਂ
ਤੇ ਹੁਣ ਮਾਰਦੇ ਕੈਮਰਾ ਲੱਭੀ ਦੋ ਨੰਬਰ ਵਾਲੀ ਮੱਝ ਤੇ। ਲਿਆ ਚੋਬਰਾ ਬਾਹਰਲੇ ਬੰਨੇ ਲਿਆ ਇਹਨੂੰ ਵੀ।
ਤੇ ਬਾਕੀ ਸੱਜਣੋ, ਆ ਆ ਗਈ ਦੋ ਨੰਬਰ ਵਾਲੀ ਝੋਟੀ, ਸਿੰਗੀ ਬਿਲਕੁਲ ਬੰਦ ਆ ਗਈ, ਕਲਰ ਥੋੜਾ ਜਿਹਾ ਮੈਂ ਕਹੂੰਗਾ ਵੀ ਅੰਦਰ ਖੜੀਆਂ ਰਹਿੰਦੀਆਂ ਨਾ।
ਓਏ ਬਸ। ਇਹ ਬਈ ਆਪਾਂ ਨੇ ਮੰਨ ਕੇ ਤਾਜੀ ਦਿੱਤੀ ਸੀ ਪਲੂਣ, ਹੁਣ ਇਹ ਤੀਜਾ ਸੂਆ ਵੀਰੇ ਸੂਈ ਹੋਈ।
ਠੀਕ ਆ ਜੀ, ਠੀਕ ਆ ਗੱਲ।
ਤੇ ਇਹਨੇ ਬਈ ਆਪਾਂ ਤਾਜੀ, ਮੈਂ ਪਲੂਣ ਕੱਟੀ ਥੱਲੋਂ ਸੋਲਾਂ ਕਿਲੋ ਦੁੱਧ ਕੰਡੇ ਲਾ ਕੇ ਦਿੱਤਾ ਜੀ ਬਈ।
ਪਹਿਲਣ ਕੋਲੋਂ।
ਹਾਂ, ਪਹਿਲਣ ਕੋਲੋਂ।
ਤੇ ਐਤਕੀ ਇਹ ਤੀਜਾ ਸੂਈ ਹੋਈ ਆ ਕਿ ਸੂਣਾ ਅੱਗੇ ਤੀਜਾ?
ਤੀਜਾ ਸੂਈ ਹੋਈ ਆ ਬਈ, ਚੌਥਾ ਸੂਣਾ।
ਚੌਥਾ ਸੂਣਾ।
ਹਾਂ, ਉਹ ਕਹਿਣ ਨੂੰ ਤਾਂ ਜੇ ਆਪਾਂ ਕਹਿ ਲਈਏ ਵੀ ਦੂਜੇ ਸੂਈ ਆ, ਤੀਜਾ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ ਗੱਲ। ਓਕੇ ਓਕੇ ਓਕੇ। ਚੌਥਾ ਬਾਈ ਕਹਿੰਦਾ ਰੀਜਨਲ ਸੂਣਾ, ਪਰ ਸਿੰਗੀ ਤੋਂ ਨਹੀਂ ਲੱਗਦੀ ਥੋੜੀ ਜਿਹੀ, ਇਹ ਕਹੂੰਗਾ ਵੀ ਘੱਟ ਸਾਂਭ ਚ ਰੱਖੀ ਹੋਈ ਆ ਕਿਸੇ ਭਰਾ ਨੇ ਹਨਾ।
ਬਸ ਨੌਕਰੀ ਵਾਲੇ ਬੰਦੇ ਦੇ ਯਾਰ ਬਾਈ ਜਿਹੜੇ ਲੈ ਕੇ ਗਏ ਨੇ।
ਠੀਕ ਆ ਗੱਲ।
ਹੂੰ।
ਤੇ ਕਿੰਨੇ ਟਾਈਮ ਦੀ ਗੱਭਣ ਹੋ ਗਈ ਖੁਸ਼ੀ ਇਹ?
ਇਹ ਸੱਤ ਮਹੀਨਿਆਂ ਦੀ ਗੱਭਣ ਆ ਬਾਈ, ਅੱਠਵਾਂ ਮਹੀਨਾ ਇਹਨੂੰ ਲੱਗ ਗਿਆ ਬਾਈ ਗਿਆਰਾਂ ਤਰੀਕ ਤੋਂ।
ਸੱਤ ਮਹੀਨੇ, ਓਕੇ, ਗਿਆਰਾਂ ਤੋਂ।
ਹਾਂ
ਠੀਕ ਆ ਗੱਲ। ਗਿਆਰਾਂ ਤੋਂ ਨੂੰ ਅੱਠਵਾਂ ਚੱਲਦਾ, ਤਕਰੀਬਨ ਸਾਢੇ ਸੱਤ ਦੇ ਲਵੇ ਜੇ ਹੋ ਗਈ, ਥੋੜਾ ਘਣਾ ਉੱਤੇ ਥੱਲੇ।
ਹਾਂ ਹਾਂ, ਉੱਪਰ ਥੱਲੇ ਆ ਬਾਈ।
ਤੀਹ ਤਰੀਕ ਹੋ ਗਈ ਮੇਰਾ ਖਿਆਲ ਆ, ਸਾਢੇ ਸੱਤ ਦੀ ਹੋ ਗਈ।
ਆ ਜਾ ਲੈ ਲਾ, ਉੱਨੀ ਦਿਨ ਹੋ ਗਏ, ਸੱਤ ਮਹੀਨੇ ਉੱਨੀ ਦਿਨ ਦੀ ਗੱਭਣ ਆ ਬਾਈ, ਉੱਨੀ ਦਿਨ ਦੀ।
ਸੱਤ ਮਹੀਨੇ ਉੱਨੀ ਦਿਨ ਦੀ ਗੱਭਣ ਆ ਗਈ। ਤੇ ਦੁੱਧ ਕਿੰਨਾ ਪੈ ਗਈ ਤਾਜੀ?
ਹਾਂ, ਦੁੱਧ ਵੀਰੇ ਪ- ਪਲੂਣ ਆਪਾਂ ਸੋਲਾਂ ਕਿਲੋ ਜੋ ਕੇ ਦਿੱਤੀ ਸੀ ਕੰਡੇ ਵੀਰੇ, ਠੀਕ ਆ।
ਠੀਕ ਆ ਗੱਲ।
ਤੇ ਤੀਜੇ ਸੂਏ ਆਪਾਂ ਹੁਣ ਵੀਰੇ ਵਾਪਸ ਲੈ ਕੇ ਆਏ ਆ, ਤੇ ਹੁਣ ਮੰਨ ਕੇ ਇਹਦੇ ਥੱਲੇ ਕੋਈ ਦੁੱਧ ਨਹੀਂ ਹੈਗਾ ਐਨ, ਇਹ ਆਪਣੀ ਗਰੰਟੀ ਆ।
ਠੀਕ ਆ ਜੀ, ਲਿਆ। ਠੀਕ ਆ, ਦੁੱਧੋਂ ਡਰਾਈ ਆ, ਥਣ ਦੀ ਭਾਰ ਬੋਝ ਦੀ।
ਹਾਂ ਬਾਈ ਯਾਰ, ਦੋ ਲੱਖ ਸੱਤਰ ਹਜ਼ਾਰ ਦੀ ਦਿੱਤੀ ਸੀ ਵੀਰੇ ਪਲੂਣ।
ਤਾਜੀ ਦੀ ਵੀਡੀਓ ਹੈਗੀ?
ਤਾਜੀ ਦੀ ਵੀਡੀਓ ਨਹੀਂ ਬਾਈ, ਹੁਣ ਮੰਨ ਕੇ ਦੋ ਸਾਲ ਹੋ ਗਏ ਵਿੱਕੀ ਨੂੰ।
ਠੀਕ ਆ, ਠੀਕ ਆ ਗੱਲ, ਠੀਕ ਆ।
ਹਾਂ, ਦੋ ਲੱਖ ਸੱਤਰ ਹਜ਼ਾਰ ਬਾਈ ਯਾਰ, ਆਰਡਰ ਵਾਲਾ ਆਰਡਰ ਵਾਲੇ ਦਾ ਆਪਾਂ ਵੀ ਕਿਸੇ ਗੱਲ ਨਾਲੇ ਪਾ ਰਹੇ ਆ, ਉਹੀ ਤਾਂ ਨਹੀਂ ਆਪਾਂ ਵੀ ਜਿਵੇਂ ਦਿਖਾਉਂਦੇ।
ਤੇ ਆਰਡਰ ਸੋਹਣਾ ਬਣਾਉਂਦੀ ਆ। ਠੀਕ ਆ ਗੱਲ। ਇਹ ਇੱਥੋਂ ਮਾਰਨੀ ਲੱਭੀ ਕੈਮਰਾ। ਇਹ ਆ ਗਈ ਦੋ ਨੰਬਰ ਤੇ।
ਇਧਰਲੇ ਪਾਸੇ।
ਇਹਦੇ ਖੁਸ਼ੀ ਕਿੰਨੇ ਪੈਸੇ ਬਾਈ?
ਇਹ ਮੱਝ ਦਵਾਂ ਵੀਰੇ ਇੱਕ ਲੱਖ ਤੀਹ ਹਜ਼ਾਰ ਦੀ।
ਇਹ ਇੱਕ ਤੀਹ ਦੀ ਤੇ ਸਾਈਡ ਨੂੰ ਹੋ ਜਾ ਆ ਇੱਕ ਪੱਚੀ ਦੀ, ਜੇ ਕੋਈ ਦੋਨੀ ਲੈਂਦਾ ਭਰਾ
ਹਾਂ ਬਾਈ, ਹਾਂ ਬਾਈ, ਦੋਨੀ ਲੈਂਦਾ ਵਾ ਸਵਾ ਸਵਾ ਦੇ ਦਾਂਗੇ, ਪੰਜ ਹਜ਼ਾਰ ਛੱਡ ਦਾਂਗੇ ਬਾਈ।
ਜੋੜੇ 'ਚ ਪੰਜ ਛੱਡ ਦਾਂਗੇ।
ਹਾਂ,
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭਿਆ ਤਿੰਨ ਨੰਬਰ ਵਾਲੀ ਤੇ ਕੈਮਰਾ, ਇਹਦੀ ਗੱਲਬਾਤ ਕਰਾ ਚੈੱਕ। ਇੱਥੇ ਓਡੀ ਲੇਵਾ ਕਹਿ ਲਈ ਵੀ ਜਿੱਡੀ ਆਪ ਕਰ ਦੇਣੇ ਦੀ ਗਾੜਾ।
ਇਹ ਤਾਂ ਬਾਈ ਵੀਡੀਓ ਦਾ ਸਾਰਾ ਰਿਕਾਰਡ ਪਿਆ ਆਪਣੇ ਕੋਲ ਬਾਈ, ਵੀਡੀਓ ਬੂਡੀਓ।
ਓਕੇ, ਚੜਾਈ ਚੜੂਈ ਤੇ ਲੱਭੀ ਕੱਦ ਚੈੱਕ ਕਰਾ ਦੀ, ਫੁੱਲ ਵੱਡੀਆਂ ਚ ਆ ਗਈ।
ਹਰਿਆਣੇ ਦੇ ਜਿਹੜੇ ਬੰਦੇ ਤੋਂ ਲਈ, ਇਹਦਾ ਨਾਮ ਸੀਤਾ ਰੱਖਿਆ ਸੀ ਬਾਈ, ਸੀਤਾ ਝੋਟੀ ਕਹਿੰਦੇ ਨੇ ਇਹਨੂੰ।
ਠੀਕ ਆ ਗੱਲ।
ਹਾਂ, ਉਧਰ ਸਾਰੀ।
ਇਹ ਕਿਹੜੇ ਏਰੀਏ ਚ ਆਈ ਹੋਈ ਹੈ?
ਇਹ ਵੀਰੇ ਆਪਣਾ ਮੁੰਡਾ ਉੱਥੇ ਦਾ ਸੋ- ਸੋਰੜਾ, ਪਤਾ ਨਹੀਂ ਸੋਰੜਾ, ਇਹੋ ਜਿਹਾ ਪਿੰਡ ਆ ਯਾਰ, ਹਾਂ, ਹਰਿਆਣੇ ਚ, ਉੱਥੋਂ ਆਈ ਆ ਵੀਰੇ।
ਸੁਲੜਾ, ਹਾਂ ਹੈਗਾ। ਕਿੰਨਾ ਦੁੱਧ ਚ ਪਾਇਆ ਨੇ?
ਤੇਈ ਕਿਲੋ ਚਾਰ ਸੌ ਗ੍ਰਾਮ ਦੁੱਧ ਵੀਰੇ ਕੰਡੇ ਲਵਾਇਆ ਹੋਇਆ ਇਹਦਾ।
ਠੀਕ ਆ ਗੱਲ। ਇਹਦੀ ਵੀਡੀਓ ਵੀ ਆ ਤਾਜੀ ਦੀ ਹੈ ਨਾ?
ਹਾਂ ਹਾਂ, ਆਪਣੇ ਕੋਲ ਵੀਡੀਓ ਤਾਜੀ ਦੀ ਵੀਰੇ।
ਆ ਇਹਦੀ ਸੱਜਣੋ ਤਾਜੀ ਦੀ ਵੀਡੀਓ ਵੀ ਆ।
ਇਹ ਤਾਂ ਬਹੁਤ ਚੰਗੀ ਕੀਮਤ 'ਚ ਝੋਟੀ ਜਣੀ ਵਿਕ ਕੇ ਆਈ ਹੋਈ ਆ ਉਧਰੋਂ ਵੀਰੇ, ਬਹੁਤ ਮ- ਚੰਗੀ ਕੀਮਤ 'ਚ।
ਠੀਕ ਆ ਗੱਲ। ਠੀਕ ਆ ਜੀ। ਤੇਈ ਕਿਲੋ, ਤੇਈ ਕਿਲੋ ਚਾਰ ਸੌ ਗ੍ਰਾਮ ਦਾ ਇਹਦਾ ਮਿਲਕ ਰਿਕਾਰਡ ਆ ਹਰਿਆਣੇ ਦਾ।
ਹਾਂ ਵੀਰੇ, ਚਾਰ ਸੌ ਗ੍ਰਾਮ ਬਈ। ਹਾਂ ਬਾਈ, ਹਾਂ।
ਤੇ ਹੁਣ ਕਿੰਨੇ ਟਾਈਮ ਦੀ ਗੱਭਣ ਹੋ ਗਈ ਇਹ?
ਹੁਣ ਇਹ ਵੀਰੇ ਦੋ ਮਹੀਨਿਆਂ ਦੀ ਚੈੱਕ ਪਾਸ ਆ।
ਦੋ ਦੀ।
ਹਾਂ
ਆ ਜਾ ਲੱਭੀ ਅਗਲੇ ਬੰਨੇ ਲਿਆ, ਆਰਡਰ ਤੇ ਮਾਰ ਕੈਮਰਾ ਇੱਕ ਵਾਰੀ, ਨਸ਼ਾ ਨੂੰ ਜੀ ਵੀ ਚੱਕੀ ਫਿਰਦਾ, ਜਿਵੇਂ ਇਹ ਮੰਨ ਲਾ ਵੀ ਡਰਾਈ ਦੇ ਕਿਨਾਰੀ ਆ ਕੰਮ।
ਹਾਂ, ਵੀਡੀਓ ਲਾ ਦਿਓ ਵੀਰੇ ਵਿੱਚ, ਕੋਈ ਗੱਲ ਨਹੀਂ ਤਾਜੀ ਦੀ, ਦੇਖ ਲਿਓ ਤੁਸੀਂ।
ਠੀਕ ਆ ਗੱਲ। ਉਹ ਹਾਂ, ਉਹ ਵੀਡੀਓ ਬਾਈ ਤੋਂ ਜਿਹੜਾ ਸੱਜਣ ਖਰੀਦੂਗਾ WhatsApp ਕਰ ਦੀ ਉਹਨੂੰ।
ਹਾਂ, WhatsApp ਕਰਦਾ ਵੀਰੇ ਤਾਜੀ ਦੀ।
ਆ WhatsApp ਤੇ ਤਸੱਲੀ ਕਰਾ ਦੀ।
ਹੂੰ,
ਤੋਰ ਦੇ ਚੋਬਰਾ ਖੋਲ ਕੇ ਇਹਨੂੰ ਵੀ।
ਮੂੰਹ ਉੱਪਰ ਬਹੁਤ ਹੀ ਠੰਡੀ ਆ ਬਾਈ, ਬਹੁਤ ਜ਼ਿਆਦੇ।
ਤੇ ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਸੀਲ ਆ, ਤੇਈ ਕਿਲੋ ਤੋਂ ਪਲੱਸ ਦਾ ਰਿਕਾਰਡ ਆ, ਜੈਡ ਬਲੈਕ ਆ ਗਈ ਤੇ ਵੱਡੀ ਵਾਲੇ ਦਾ ਕੋਈ ਲੇਖਾ ਨਹੀਂ।
ਹਾਂ
ਸੁਭਾਅ ਬਾਈ ਕਹਿੰਦਾ ਇਹਦਾ ਇਦਾਂ ਦਾ ਯਾਰ, ਬੱਚਿਆਂ ਨਾਲ ਦਾ ਸੁਭਾਅ ਗਾ ਵੀ ਇਹਨੂੰ ਜਿੱਥੇ ਮਰਜ਼ੀ ਖੜਾ ਦਿਓ, ਇਦਾਂ ਦੀ ਝੋਟੀ ਲੱਗਿਆ ਦਿਖਾਉਣ। ਨੰਬਰ ਰਹੂਗਾ ਤੀਜਾ। ਤੇ ਕੇਰਾਂ ਹੋਰ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਉਤਲੇ ਬੰਨੇ ਘੁਮਾ ਦੇ, ਤੇਰੇ ਵਾਲੇ ਬੰਨੇ। ਆ ਜ਼ੋਰ ਵਾਲੇ ਨੇ ਨਾ, ਆ ਜ਼ੋਰ ਆ ਕੇ ਪੂਰੇ ਫੁੱਲ ਲੈ ਚਲੇ ਇੱਧਰਲੇ ਬੰਨੇ। ਸਿੰਗੀ ਬੰਦ, ਬਿਊਟੀ 'ਚ ਵੀ ਆ ਗਈ ਤੇ ਨਾਲ ਨਾਲ ਮਿਲਕ ਲੈਣ ਦੀ ਤਾਂ ਇਹ ਬਿਨਾਂ ਸ਼ੱਕ ਖੁਸ਼ੀ ਹੈਗੀ ਹੈਗੀ ਹੈ ਨਾ
ਬਈ ਆਪਾਂ ਗਰੰਟੀ ਦਵਾਂਗੇ ਬਈ, ਅਗਲੇ ਨੂੰ ਵੀਡੀਓ ਦਿਖਾਵਾਂ ਬਕਾਇਦਾ।
ਤਾਜੀ ਦੀ। ਇਹ ਗੱਬਣ ਲੇਟ ਬਣੀ ਆ ਫਿਰ।
ਹਾਂ ਇਹ ਵੀਰੇ ਝੋਟੀ ਮੰਨ ਕੇ ਬੰਦਿਆਂ ਇੱਕ ਸਾਲ ਦਾ ਦੱਬਾ ਮਾਰ ਗਿਆ ਯਾਰ, ਉਹ ਸਮਝਣ ਗੱਬਣ ਤੇ ਥੋੜਾ ਜਿਹਾ ਜਾਣੀ ਜੇ ਚੈੱਕ ਕਰਾਈ ਜਾਂ ਖਾਲੀ ਨਿਕਲ ਗਈ, ਹੁਣ ਦੁਬਾਰਾ ਗੱਬਣ ਹੋਈ ਆ ਬਾਈ।
ਠੀਕ ਆ, ਠੀਕ ਆ, ਲੈ ਚੱਲ ਅੰਦਰਲੇ ਬੰਨੇ ਲੈ ਚੱਲ।
ਹਾਂ
ਆ ਦੁਬਾਰਾ ਬਾਈ ਕਹਿੰਦਾ ਗੱਬਣ ਹੋਈ ਆ, ਕਈ ਵਾਰੀ ਕੋਈ ਸੱਜਣ ਚੈੱਕ ਨਹੀਂ ਕਰਾਉਂਦਾ, ਉਹ ਹੁੰਦਾ ਵੀ ਗੱਬਣੇ ਰਹਿ ਗਈ ਹੋਊਗੀ ਹੈ ਨਾ।
ਹਾਂ ਹੁਣ ਬਈ ਦਾ ਵਾਹਿਗੁਰੂ ਨੂੰ ਪਤਾ ਹੁਣ ਜਾਣਾ, ਐਡਾ ਪਸ਼ੂ ਦਾ ਬਾਈ ਯਾਰ ਸਿੱਟਿਆ ਵੀ ਨਹੀਂ ਜਾਂਦਾ ਕਿਸੇ ਹਿਸਾਬ ਦਾ।
ਠੀਕ ਹੈ ਨਾ, ਠੀਕ ਆ ਗੱਲ।
ਆਪਾਂ ਵੀ ਪੂਰੀ ਮਿਹਨਤ ਕਰਕੇ ਉਹ ਕਰੀ ਆ ਬਾਈ।
ਤੇ ਇਹਦਾ ਰੇਟ ਖੁਸ਼ੀ ਫਿਰ ਕੱਲੀ ਦਾ?
ਇਹਦਾ ਫੋਨ ਤੇ ਕਰਾਂਗੇ ਬਾਈ ਰੇਟ। ਹਾਂ ਕੱਲੀ ਦਾ ਬਾਈ।
ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਰਹੂਗਾ। ਰੇਟ ਦੱਸ ਦੇਣਾ, ਰੇਟ ਇਹਦਾ ਚੰਗਾ ਰਹੂਗਾ, ਚੰਗੀ ਕੀਮਤ ਵਾਲੀ ਮੱਝ ਹੈਗੀ, ਉਸ ਹਿਸਾਬ ਨਾਲ ਰੇਟ ਰਹੂਗਾ।
ਹਾਂ
ਤਸੱਲੀ ਭਰਾਵਾਂ ਦੀ ਤਾਜੀ ਵਾਲੀ ਤੇਈ ਕਿਲੋ ਵਾਲੀ।
ਐਨ ਪੂਰੀ ਕਰਾ ਕੇ ਤੋਰਾਂਗੇ ਬਾਈ। ਦੁਬਾਰਾ ਵੀ ਆਪਾਂ ਤਾਜੀ ਦੇ ਗਾਹਕ ਆ ਯਾਰ, ਜਣੀ ਆਪਣਾ ਤਾਂ ਚਲੋ ਕੰਮ ਵਪਾਰ ਦਾ ਬਾਈ ਰੱਖ ਨਹੀਂ ਸਕਦੇ, ਆਪਾਂ ਦੁਬਾਰਾ ਵੀ ਤਾਜੀ ਦੇ ਗਾਹਕ ਆ ਇਹਦੇ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਤਾਜੀ ਦਾ ਉਹ ਹਿਸਾਬ ਨਾਲ ਕਰ ਲਿਓ ਟਾਟਾ ਬਾਟਾ ਬਾਈ ਨਾਲ।
ਹਾਂ
ਇਹ ਆ ਗਈ ਤਿੰਨ ਨੰਬਰ ਤੇ। ਤੇ ਹੁਣ ਮਾਰ ਕੈਮਰਾ ਲੱਭੀ ਚਾਰ ਨੰਬਰ ਵਾਲੀ ਤੇ, ਇਹ ਵੀ ਤੋਕੜ ਗੱਭਣਾ ਹੈ।
ਇਹ ਹਾਂ ਬਾਈ
ਇਹ ਲੱਗਦੀ ਤਾਂ ਯਾਰ ਜਿਵੇਂ ਤਾਜੀ ਹੁੰਦੀ ਆ ਨਾ, ਜਿਹੜੇ ਹਿਸਾਬ ਦਾ ਲੇਵਾ ਲੱਗਿਆ। ਲੱਭੀ ਮੱਲਿਆ ਹੀ ਕੈਮਰਾ ਉਰੇ।
ਇਹ ਦੋਏ ਮੱਝਾਂ ਮੇਰੇ ਆਪਣੇ ਘਰੇ ਰੱਖੀਆਂ ਹੋਈਆਂ ਸੀ ਯਾਰ ਬੂਰੀ।
ਹਾਂ ਇੱਥੋਂ ਮਾਰ ਗਿਆ, ਇਹਦਾ ਐਂ ਲੱਗਦਾ ਜਿਵੇਂ ਤਾਜੀ ਹੁੰਦਾ।
ਹਾਂ ਬਾਈ
ਤਾਜੀ ਆਮ ਤਾਜ਼ੀਆਂ ਨਾਲੋਂ ਜ਼ਿਆਦਾ ਲੇਵਾ ਇਹਦਾ, ਨਾਰਮਲ ਆ।
ਵੀਰੇ ਅੱਜ ਜੇ ਮੰਨ ਕੇ ਚੱਲ ਤਾਜ਼ੀਆਂ ਤਾਂ ਇਹਦੇ ਮੂਹਰੇ ਕਹੋ ਵੀ ਨਹੀਂ ਜੇ ਉਹ ਹਿਸਾਬ ਤੇ।
ਕਿੰਨੇ ਟਾਈਮ ਦੀ ਗੱਭਣਾ ਇਹ?
ਇਹ ਵੀਰੇ ਦੋ ਮਹੀਨੇ ਚੈੱਕ ਪਾਸ ਆ।
ਦੁੱਧ ਕਿੰਨਾ?
ਦੁੱਧ ਵੀਰੇ ਹੁਣ ਕਹਿਣ ਨੂੰ ਦਾ ਲੇਵਾ ਦੇ ਕੇ ਜੇ ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿ ਦਈਏ, ਯਾਨੀ ਤੇਰਾਂ ਕਿਲੋ ਜਮਾ ਕੰਡੇ ਦਾ ਦੁੱਧ ਆ ਬਾਈ ਇਹਦੇ ਲਈ।
ਠੀਕ ਹੈ, ਦੋ ਮਹੀਨਿਆਂ ਦੀ ਚੈੱਕ ਪਾਸ, ਤੇਰਾਂ ਕਿਲੋ ਦੁੱਧ ਅੱਜ ਚਬਾ ਦਾਂਗੇ ਕੰਡੇ ਤੇ ਤੋਲ ਕੇ, ਟਾਈਮੋ ਟਾਈਮ।
ਹਾਂ ਚੈੱਕ ਪਾ ਸਕਦੇ। ਚਵਾ ਦਾ ਐਨ ਵੀਰੇ, ਐਨ ਟੈਮੋ ਟਾਈਮ ਵੀਰੇ।
ਉਹ ਕੰਮ ਤਾਂ ਨਹੀਂ ਹੁੰਦਾ ਵੀ ਖੁਸ਼ੀ ਪਟਿਆਲੇ ਜਾ ਰਿਹਾ।
ਨਾ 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 ਬਾਈ ਜਮਾ ਆਪਾਂ ਜਾਂਦੇ ਹੀ ਨਹੀਂ ਪਟਿਆਲੇ, ਆਪਾਂ ਰਹਿੰਦੇ ਹੀ ਘਰੇ
ਠੀਕ ਆ ਗੱਲ, ਪਟਿਆਲੇ ਨਾਭੇ ਨਹੀਂ ਬਾਈ ਕਹਿੰਦਾ ਜਾਣਾ, ਤਸੱਲੀ ਕਰਾ ਕੇ ਦੇਣੀ ਆ ਹਨਾ ਇੱਥੋਂ।
ਆ ਤਾਂ ਘਰੇ ਹੀ ਰਹਿੰਦੇ ਬਾਈ।
ਆ ਜਾ ਚੋਬਰਾ ਘੱਟ ਬਾਹਰਲੇ ਬੰਨੇ ਨੂੰ ਵੀ।
ਤੋਰੇ
ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ। ਊਂ ਬਾਈ ਨੇ ਮਾਲਾ ਮੂਲਾ ਵੀ ਚੰਗੀ ਪਾਈ ਆ ਸ਼ੌਂਕ ਨਾਲ ਨਾ, ਤਾਜ਼ੀਆਂ ਵਾਲਾ ਜਗਾੜੀ ਆ।
ਬਾਈ ਇਹ ਰੱਖੀਆਂ ਘਰੇ ਰੱਖੀਆਂ ਹੁੰਦੀਆਂ ਆਪਣੀਆਂ ਦੋਏ ਬਾਈ ਯਾਰ।
ਠੀਕ ਆ ਗੱਲ। ਇੱਕ ਗੱਲ ਦੱਸ ਦੂੰਗਾ, ਇਹਦੀ ਗਰਦਨ ਚੈੱਕ ਕਰਿਓ, ਪਤਲੀ ਤੇ ਲੰਮੀ ਆ ਗਈ, ਜਿਵੇਂ ਮੋਹਰਾ ਦੀ ਕਹਿੰਦੇ ਹੁੰਦੇ ਨਾ ਹਰਿਆਣੇ ਵਾਲੇ, ਐਨ ਫਿੱਟ ਫਿੱਟ ਫਾਟ ਝੋਟੀ ਆ ਗਈ ਪੂਰੀ ਫੁੱਲ ਓਵਰ ਮੋਟੀ ਨਹੀਂ ਪਾਉਂਗੇ ਝੋਟੀ ਨੂੰ ਕਿਤੋਂ ਵੀ।
ਹੌਲੀ ਤੋਰ
ਆ ਲੈ ਚੱਲ ਬਾਈ, ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਰਹੂਗੀ, ਤੇਰਾਂ ਕਿਲੋ ਦੁੱਧ ਕੰਡੇ ਤੇ ਤੋਲ ਕੇ ਤਸੱਲੀ ਕਰਾ ਕੇ ਬਾਈ ਕਹਿੰਦਾ ਨਾ ਫੇਰ ਦੇਣੀ ਆ। ਜਿਹੜਾ ਵੀ ਸੱਜਣ ਇਹਨੂੰ ਖਰੀਦਣਾ ਆਊਗਾ। ਲੈ ਚੱਲ ਚੋਬਰਾ ਅੰਦਰਲੇ ਬੰਨੇ। ਤੇ ਖੁਸ਼ੀ ਬਾਈ ਤਾਜੀ ਦਾ ਦੁੱਧ ਇਹਦਾ
ਬਾਈ, ਤਾਜੀ ਦਾ ਦੁੱਧ ਉੱਨੀ ਕਿਲੋ ਚੋਇਆ ਆਪਾਂ ਬਾਈ।
ਉੱਨੀ ਕਿਲੋ। ਸੂਆ ਕਿਹੜਾ ਸੂੰਦੀ ਅੱਗੇ?
ਹੂੰ ਤੀਜਾ ਸੂਗੀ ਵੀਰੇ ਨੂੰ, ਦੂਜਾ ਸੂਈ ਆਪਣੇ ਕੋਲ।
ਓਕੇ, ਤਾਜੀ ਦਾ ਰਿਹਾ ਗਿਆ ਇਹਦਾ।
ਹੂੰ ਉੱਨੀ ਕਿਲੋ ਦੁੱਧ ਜਣੀ ਚੋਇਆ ਤਾਂ ਪਲੱਸ ਆ ਵੀਰੇ ਆਪਾਂ ਨੇ, ਬੱਚੇ ਨੂੰ ਵੀ ਛੱਡ ਦੇ ਤੇ।
ਠੀਕ ਆ, ਠੀਕ ਆ, ਠੀਕ ਆ। ਤਾਜੀ ਦਾ ਬਾਈ ਕਹਿੰਦਾ ਉੱਨੀ ਦੇ ਲਗਭਗ ਰਿਹਾ।
ਹਾਂ ਵੀਰੇ
ਅੱਜ ਤੇਰਾਂ ਕੰਡੇ ਦਾ ਦੋ ਮਹੀਨੇ ਦੀ ਗੱਭਣ ਕੋਲ ਹੈਗਾ।
ਐਨ ਐਨ ਵੀਰੇ ਗਰੰਟਡ, ਕੋਈ ਰੌਲਾ ਹੀ ਨਹੀਂ ਬਾਈ।
ਚਬਾਈ ਦੀ ਕਿਵੇਂ ਆ?
ਤੇ ਚਵਾਈ ਦੀ ਤਾਂ ਜਮਾ ਗਾਵਾਂ ਨਾਲੋਂ ਵੀ ਪੋਲੀ ਆ ਬਾਈ।
ਬੱਚਾ ਹੈਗਾ ਇਹਦੇ ਨਾਲ?
ਬੱਚਾ ਨਹੀਂ ਹੈਗਾ ਬਾਈ ਇਹਦਾ ਵੀ, ਬੱਚਾ ਮਰ ਥਾਪੀ ਤੇ ਬਾਈ।
ਮਿਲਦੀ ਕਿਵੇਂ ਹੁਣ ਇਹ?
ਨਾ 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 ਨਾ, ਰਾਮ ਰਾਮ।
ਟੀਕਾ ਟੱਪਾ ਤਾਂ ਨਹੀਂ ਭਰਦੇ?
ਆਪਣੇ ਘਰੇ ਦਾ ਬਾਈ ਕੋਈ ਟੀਕਾ ਨਹੀਂ ਲਵਾਉਂਦੀ, ਉਹ ਛੋਟੂ ਚਾਹੁੰਦਾ, ਉਹਨੇ ਵੀਹ ਤਰੀਕ ਨੂੰ ਜਾਣਾ, ਠੀਕ ਹੈ ਬਾਈ, ਤਾਂ ਹੀ ਇਹਨਾਂ ਨੂੰ ਚਲਾਇਆ, ਆਪਾਂ ਤੋਂ ਸਿਆਲ ਦਾ ਟਾਈਮ ਸਾਹਮਣੀ ਨਹੀਂ।
ਹਾਂਜੀ,
ਠੀਕ ਹੈ, ਇਹਦਾ ਬਾਅਦ ਥਾਪੀ ਮਾਰ ਜੇ ਤਿੰਨ ਵਾਰ ਚੋਲਾ ਦਿਨ ਚ।
ਠੀਕ ਆ ਗੱਲ। ਤੇ ਅੱਜ ਵਾਲਾ ਰੇਟ ਕੀ ਰਹੂਗਾ ਇਹਦਾ?
ਅੱਜ ਵਾਲੇ ਦਾ ਸਹੀ ਰੇਟ ਵੀਰੇ ਇੱਕ ਲੱਖ ਤੀਹ ਹਜ਼ਾਰ ਰੁਪਏ।
ਇੱਕ ਤੀਹ, ਤੇਰਾਂ ਕਿਲੋ ਕੰਡੇ ਕਰਾ ਦੇਂਗਾ?
ਹਾਂ ਬਾਈ, ਐਨ ਵੀਰੇ ਹਾਜ਼ਰ, ਕੰਡੇ ਲਾ ਕੇ ਅਗਲਾ।
ਲੀਟਰ ਤਾਂ ਨਹੀਂ ਚੱਕਦਾ ਕਿਤੇ ਕੋਈ ਭਰਾ ਜੇ ਮਗਰੋਂ ਖੁਸ਼ੀ ਕਹਦੇ ਵੀ ਮੈਂ ਤਾਂ ਲੀਟਰ ਵਾਲਾ ਆਖਿਆ ਸੀ।
ਨਾ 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 ਬਾਈ ਯਾਰ ਕਮਾਲ ਆ, ਨਾ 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 ਬਾਈ, ਨਾ ਕੰਡਾ ਵੀਰੇ ਕੰਡਾ ਕੋਈ ਮਰਜ਼ੀ ਲੈ, ਕੋਈ ਇਤਰਾਜ਼ ਨਹੀਂ ਵੀਰੇ ਆਪਾਂ ਨੂੰ, ਆਪਣੇ ਘਰੇ ਆਪਣੀ ਗਾਰੰਟੀ ਆ ਵੀਰੇ।
ਕੰਡਾ ਤਾਂ ਕੰਡਾ ਹੀ ਆ, ਚਾਹੇ ਅਗਲਾ ਆਪਦਾ ਲਿਆਵੇ ਕੰਡਾ, ਤਰਾਜ ਤਾਂ ਨਹੀਂ ਕੋਈ। ਆ ਜਾ ਲੱਭੀ ਅਗਲੇ ਨੰਬਰ ਤੇ। ਤਸੱਲੀ ਬਾਈ ਕਹਿੰਦਾ ਪੂਰੀ ਕਰਾਉਣੀ ਆ, ਘਰ ਘਰ ਦੀ ਰਹੂਗੀ ਗਾਰੰਟੀ। ਤੇ ਹੁਣ ਮਾਰਦੇ ਆ ਕੱਟੀ ਦੇ ਕੈਮਰਾ।
ਹਾਂਜੀ, ਇਹ ਦੋ ਦੰਦ ਆ ਬਾਈ, ਗੱਭਣ ਕੱਟੀ ਆ।
ਇਹ ਖੁਸ਼ੀ ਗੱਬਣ ਲੱਗਦੀ ਆ ਯਾਰ, ਦੁੱਗੀ ਸਿੰਗੀ ਸੁੰਗੀ ਚੰਗੀ ਆ ਨਾ।
ਹਾਂ, ਪਿਓਰ ਦੁੰਦੀ ਆ ਬਈ। ਹਾਂ,
ਇਹ ਕਿੰਨੇ ਦਿਨ ਕੱਢਦੀ ਆ?
ਇਹਦੇ ਵੀਰੇ ਕੱਟੀ ਦੇ ਛੇ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ ਬਾਈ, ਅਸਲੀ ਆ ਬਾਈ।
ਆ ਥੱਲੋਂ ਦਾ ਪੂਰੀ ਸਾਫ ਆ ਲੱਭੀ ਓਏ, ਆ ਇੱਥੋਂ ਕਰਾ ਜਾ ਕੇ। ਦੁੱਗੀ ਆ ਗਈ ਬਾਈ ਕਹਿੰਦਾ ਗੱਭਣ ਆ, ਹਲੇ ਦਿਨ ਪੂਰੇ ਹੋਣ ਚ ਛੇ ਦਿਨ ਬਾਕੀ ਨੇ,
ਛੇ ਤਰੀਕ ਨੂੰ, ਛੇ ਤਰੀਕ ਨੂੰ ਪੂਰੇ ਹੁੰਦੇ ਨੇ ਬਾਈ, ਦੇਖ ਲੈ ਅੱਜ ਹਿਸਾਬ ਲਾ।
ਛੇ ਦਿਨ ਹੀ ਹੋ ਗਏ ਬਸ ਫਿਰ।
ਹਾਂ, ਛੇ ਦਿਨ ਹੋ ਗਏ ਜਿੱਦਾਂ।
ਅੱਜ ਤੀਹ ਹੋ ਗਈ, ਕੱਲ ਨੂੰ ਇੱਕ ਹੋ ਜਾਣੀ ਆ। ਅੱਜ ਦਾ ਲਾ ਕੇ ਸੱਤ ਰਹਿ ਗਏ।
ਹਾਂ ਹਾਂ, ਅੱਜ ਦਾ ਲਾ ਕੇ ਸੱਤ
ਲਿਆ ਬਾਹਰਲੇ ਬੰਨੇ ਨੂੰ ਵੀ। ਤੇ ਇਹ ਆ ਗਈ ਸੱਜਣੋ ਦੁੱਗੀ, ਤੇ ਛੇ ਤਰੀਕ ਨੂੰ ਦਿਨ ਪੂਰੇ ਨੇ। ਤਰੀਕ ਅੱਜ ਹੈਗੀ ਆ ਮੰਨ ਲਓ ਤੀਹ, ਛੇ ਦਿਨਾਂ ਨੂੰ ਉਹ ਮੰਨ ਲਓ ਵੀ ਐਂਡ ਕੰਮ ਕਰ ਦੂ, ਫੋਰ ਬਾਈ ਫੋਰ ਬਣ ਜੂ ਥੱਲਿਓਂ ਜਮੀ।
ਫੋਰ ਬਾਈ ਫੋਰ ਬਾਈ, ਬਹੁਤ ਚੰਗੇ ਘਰ ਦੀ ਕੱਟੀ ਆ ਬਾਈ ਇਹ, ਬਹੁਤ ਜ਼ਿਆਦੇ।
ਠੀਕ ਆ ਗੱਲ,
ਆਪਾਂ ਪਹਿਲਾਂ ਬਾਈ ਉਹਨਾਂ ਤੋਂ ਮਤਲਬ ਕਿ ਫੂਲੀ ਕੱਟੀ ਲਈ ਤੀ ਨੀਲੀ ਰਾਵੀ, ਤੇਰਾਂ ਕਿੱਲੋ ਬਾਈ ਪਲੂਨੇ ਦੁੱਧ ਆਪਾਂ ਜਖਾ ਕੇ ਵੇਚੀ ਆ।
ਠੀਕ ਆ ਜੀ, ਠੀਕ ਆ ਗੱਲ, ਤੇਰਾਂ ਕਿੱਲੋ।
ਹਾਂ ਬਾਈ, ਤੇਰਾਂ ਕਿੱਲੋ ਪਲੂਣ ਉਸੇ ਘਰ ਦੀ ਕੱਟੀ ਆ ਬਾਈ, ਵੀਡੀਓ ਵੀ ਇਹਦੀ ਹੈਗੀ ਆਪਣੇ ਕੋਲ ਪੁਰਾਣੇ ਘਰ ਦੀ।
ਠੀਕ ਆ ਗੱਲ।
ਹਾਂ ਵੀਰੇ।
ਕਿੰਨਾ ਕੁ ਦੁੱਧ ਖੁਸ਼ੀ ਪਾ ਸਕਦੀ ਆ ਆਈਡੀਆ ਜਾਂ ਆਪਣਾ ਇੱਕ?
ਬਾਈ ਯਾਰ ਪਲੂਣ ਆਪਾਂ ਤਾਂ ਐਵੇਂ ਗੱਭਣ ਹਨਾ ਬਾਈ, ਕੋਈ ਗਾਰੰਟੀ ਕੋਈ ਨਹੀਂ ਲੈਂਦੇ, ਅਗਲੇ ਨੇ ਆਪਦੀ ਆਈਡੀਆ ਘੱਟ ਵੀ ਦੇਊ ਤਾਂ ਬਾਰਾਂ ਕਿੱਲੋ ਤਾਂ ਦੇਊਗੀ ਵੀਰੇ, ਘੱਟ ਵੀ ਦੇਊਗੀ ਤਾਂ ਗੈਸ ਅੰਦਾਜ਼ਾ ਵੀਰੇ।
ਹਾਂਜੀ, ਨਹੀਂ ਆਈਡੀਆ ਜਾ, ਠੀਕ ਆ ਗੱਲ, ਕਿਉਂਕਿ ਆਪਣਾ ਇੱਕ ਗੈਸ ਆ ਨਾ, ਆਪਾਂ ਇਹਦਾ ਪੱਕਾ ਆਈਡੀਆ ਤਾਂ ਜਿਹੜੀ ਚੋਈ ਹੋਵੇ ਉਹਦਾ ਵੱਜ ਜਾਂਦਾ
ਹਾਂ, ਚੋਈ ਉਹਦਾ ਜਿਹੜਾ ਵੀਰੇ ਪਤਾ, ਪਰ ਹੈ ਵੀਰੇ ਮੂਰਤ ਚੀਜ਼
ਇਹਦਾ। ਆ ਝੋਟੀ ਸਾਫ ਸੁਥਰੀ ਰਹੂਗੀ ਹਰੇਕ ਪੱਖ ਤੋਂ, ਸੁਭਾਅ ਦੀ ਠੰਡੀ ਸਾਫ ਸੁਥਰੀ, ਸਿੰਗ ਦੀ ਜਮੀ ਸ਼ਕੀਨ, ਬੰਦ ਸਿੰਗੀ ਜੀ ਆ ਗਈ।
ਅਸਲ ਆ ਬਾਈ ਜਮਾ। ਹੂੰ
ਤੇ ਇਹ ਮੰਨ ਲਓ ਇਹਦੇ ਅੱਜ ਸੱਤ ਦਿਨ ਪੈਂਡਿੰਗ ਨੇ, ਦੰਦਾਂ 'ਚ ਰਹੂਗੀ ਦੋ ਦੰਦ।
ਹੂੰ ਦੋ ਦੰਦ ਪਿਓਰ ਦੋਂਦੀ ਬਾਈ।
ਤੇ ਰੇਟ ਖੁਸ਼ੀ ਸਿਆਂ ਇਹਦਾ ਫਿਰ
ਰੇਟ ਇਹ ਵੀਰੇ ਇੱਕ ਲੱਖ ਛੱਬੀ ਹਜ਼ਾਰ ਦੀ ਦਵਾਂਗੇ।
ਇੱਕ ਛੱਬੀ ਦੀ।
ਹਾਂ ਵੀਰੇ, ਜਾਇਜ਼ ਬਾਈ, ਹੁਣ ਖਜ਼ਾਨਾ ਹੀ ਆ ਬਾ, ਪਰਮਾਤਮਾ ਦੀ ਕਿਰਪਾ ਬਾਈ।
ਇੰਨੇ ਜਾਇਜ਼ ਰੇਟ ਕਿੱਥੋਂ ਲਿਆਉਣਾ ਹੈ? ਖਜ਼ਾਨਾ ਤਾਂ ਨਹੀਂ ਹੱਥ ਲੱਗ ਰਿਹਾ ਕੋਈ? ਠੀਕ ਹੈ ਗੱਲ ਆ।
ਹਾਂ
ਰੇਟ ਸੱਜਣਾ ਬਾਹਲੇ ਜਾਇਜ਼ ਜਿਹੇ ਲੱਗੇ ਯਾਰ ਬਾਈ ਦੇ। ਇਹ ਚੀਜ਼ ਵਾਸਤੇ ਜ਼ਰੂਰ ਮੈਨੂੰ ਕਮੈਂਟ ਕਰਿਓ।
ਹੂੰ
ਇੱਥੋਂ ਦਿਖਾ ਲੱਭੀ ਕੇਰਾਂ ਹੋਰ ਓਏ ਨਾ ਕਿ ਕੇਰਾ ਇੱਥੇ ਇੱਥੇ ਹੀ ਕਰਾ ਦੇ ਤਸੱਲੀ, ਇਹ ਇੱਥੇ ਹੀ ਕਰਾ ਦੇ।
ਤੋਰ ਦੇ ਹੋਰ ਬਾਈ।
ਇੱਕ ਲੱਖ ਤੇ ਛੱਬੀ ਲੈਣਾ ਤੇ ਛੋਟ ਛੂਟ ਖੁਸ਼ੀ ਕਰ ਦਿਆਂਗੇ ਹੈਂ।
ਹਾਂ, ਪੰਜ ਸੌ ਰੁਪਇਆ ਛੋਟ ਕਰਦਾ ਬਾਈ,
ਚੱਲ ਹਜ਼ਾਰ ਤਾਂ ਕਰ ਹੀ ਦੇਵਾਂਗੇ, ਸਵਾ ਸਵਾ ਪਾ ਲਾਂਗੇ ਜੇਬ 'ਚ, ਅੜੀਆਂ ਕਰੇ ਤਾਂ ਸੌਦਾ ਥੋੜੀ ਬਣਦਾ।
ਚੱਲ ਹਜ਼ਾਰ ਕਰਦਾ ਬਾਈ, ਚੱਲ ਹਜ਼ਾਰ ਕਰਦਾ। ਨਾ ਨਾ ਨਾ, ਅੜੀ ਆਪਾਂ ਕਿਉਂ ਕਰਨੀ ਯਾਰ।
ਤੇ ਹੁਣ ਆ ਜਾ ਅਗਲੇ ਨੰਬਰ ਤੇ। ਇਹ ਕਿਵੇਂ ਦੰਦੋ?
ਹਾਂਜੀ, ਇਹ ਵੀ ਪਿਓਰ ਦੋ ਦੰਦ ਕੱਟੀ ਆ ਬਾਈ, ਮੂੰਹ ਦੋ ਦੰਦ ਬਾਈ, ਇਹ ਸੂਈ ਹੋਈ ਆ ਬਾਈ।
ਦੁੱਗੀ, ਇਹ ਸੂਈ ਵੀ ਆ ਬਾਈ। ਇਹਦਾ ਰੇਟ ਕੀ ਰਹੂਗਾ ਖੁਸ਼ੀ?
ਇਹ ਕੱਟੀ ਦਵਾਂਗੇ ਵੀਰੇ ਹਾਂ ਨਾ ਇੱਕ ਲੱਖ ਅਠਾਈ ਹਜ਼ਾਰ ਦੀ।
ਦੋਨਾਂ ਦੋਨੇ ਕੀ ਕੀ ਭਾਅ ਦੀਆਂ ਹੋਣਗੀਆਂ ਇਹ?
ਦੋਨੇ ਯਾਰ ਕੋਈ ਲਊਗਾ ਤਾਂ ਸਵਾ ਸਵਾ ਦੀਆਂ ਦੇ ਦਾਂ ਯਾਰ ਬਾਈ, ਢਾਈ ਲੱਖ ਦਾ ਜੋੜਾ, ਦੋ ਦੰਦ ਵੀਰੇ ਪਿਓਰ ਦੋਂਦੀ।
ਢਾਈ ਲੱਖ ਦਾ ਜੋੜਾ, ਦੁੱਗੀਆਂ ਨੇ ਦੋਨੇ, ਤੇ ਸ਼ਕੀਨ ਵੀ ਫੁੱਲ ਆ ਗਈਆਂ ਤੇ ਆ ਵੀ ਦੁੱਗੀਆਂ ਗਈਆਂ, ਤੇ ਅਗਲੇ ਸਾਲ ਬਣਨ ਵਾਲੀਆਂ ਆਈਟਮਾਂ ਨੇ।
ਆ ਨਹੀਂ ਵੀਰੇ ਪੂਰੀਆਂ ਅਸਲ ਬਣ ਗਈਆਂ ਬਾਈ।
ਆ ਗਾਹਾਂ ਨੂੰ ਤੁਹਾਨੂੰ ਇਹ ਪਿੱਛੇ ਨਹੀਂ ਕਰਦੀਆਂ, ਗਾਹੀਂ ਵਧਾਉਣਗੀਆਂ।
ਹਾਂ ਨਾ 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 ਬਾਈ, ਆਹ ਕੱਟੀ ਨੂੰ ਅੱਜ ਛੇਵਾਂ ਸੱਤਵਾਂ ਨਾ ਵੀਰੇ, ਗਰੰਟੀ ਆਪਣੀ ਸਾਈਡ ਪਾਸੇ ਦੀ, ਇਹ ਸਾਰੀ ਚੀਜ਼ ਦੀ ਆਪਣੀ ਗਾਰੰਟੀ ਬਾਈ।
ਸਾਈਡ ਪਾਸਾ ਤਾਂ ਨਹੀਂ ਕਰਦੀ ਕੋਈ?
ਜਦ ਪਸਮੂਗੀ ਨਾ, ਪਸਮਾ ਕੇ ਵੀ ਕਹੋਗੇ ਤਾਂ ਦਿਖਾ ਦਾਂਗੇ, ਐਨ ਗੱਡ ਦੂ ਕਿੱਲੇ।
ਓਕੇ।
ਤੇ ਦੁੱਧ ਹੁਣ ਇਹਦੇ ਥੱਲੇ ਵੀਰੇ ਛੇਵਾਂ ਦਿਨ ਸੂਈ ਨੂੰ ਆ, ਸਾਢੇ ਨੌ ਕਿਲੋ, ਨੌ ਸਾਢੇ ਨੌ ਕਿਲੋ ਤਿਆਰ ਆ ਕੰਡੇ ਦਾ ਬਾਈ।
ਦੁੱਧ ਕਿੰਨਾ ਕੰਡੇ ਦਾ?
ਉਵੇਂ ਲੀਟਰਾਂ ਵਾਲਾ ਤਾਂ ਕਹਿ ਨੂੰ ਜੇ ਦਸ ਗਿਆਰਾਂ ਕਹਿ ਲਾ।
ਇਹ ਵੀ ਦੁੱਗੀ, ਇਹ ਦੋਨੀ ਦੁੱਗੀਆਂ ਆ ਗਈਆਂ।
ਦੋਨੇ ਦੋ ਦੋ ਦੰਦ ਨੇ ਬਾਈ।
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਬੱਚਾ ਹੈਗਾ ਵੀਰੇ ਕੱਟਾ, ਕੱਟੀ ਕੱਟੀ ਆ।
ਕੱਟੀ ਆ, ਕੱਟੀ ਆ। ਨਾਲ ਵਪਾਰੀ ਬੱਚਾ ਦਾ ਘੱਟ ਹੀ ਦੇਖਦੇ ਹੁੰਦੇ ਨੇ, ਘਰੇਲੂ ਸੱਜਣ ਨੂੰ ਬੜਾ ਸ਼ੌਂਕ ਹੁੰਦਾ ਉਹ ਬੱਚਾ।
ਬੱਚਾ ਘੱਟ ਦੇਖਦੇ ਆ ਬਾਈ। ਹਾਂ ਹਾਂ
ਮੈਂ ਕਹਿੰਦਾ ਮੱਝ ਸਵਾਉਂਦਾ ਮੰਗਰਾ, ਮੇਰੇ ਵਰਗਾ ਬੱਚਾ ਪਹਿਲਾਂ ਦੇਖਦਾ ਨਾ।
ਹਾਂ, ਬਹੁਤ ਹੱਥ ਤੋਰ ਬਾਈ।
ਇਹ ਸਵਾ ਸਵਾ ਦੇ ਪੜਤੇ ਨੂੰ ਹੋ ਜਾਣਗੀਆਂ।
ਹਾਂ ਬਾਈ।
ਤੇ ਲਿਆ ਬਾਹਰਲੇ ਬੰਨੇ ਨੂੰ ਵੀ। ਤੇ ਆ ਗਈ ਇਹ ਵੀ ਦੁੱਗੀ।
ਹਾਂ, ਕੋਈ ਆਪ ਹੀ ਨਹੀਂ ਹੈਗਾ ਵੀਰੇ ਵੀ ਆਪਣਾ ਇਹਨਾਂ ਨੂੰ ਕੋਈ ਟਾਈਮ ਟੂਮ ਲਾਇਆ ਹੋਇਆ।
ਓਕੇ,
ਕਿਸੇ ਮੈਚ ਨੂੰ ਵੀਰੇ ਕੋਈ ਟਾਈਮ ਨਹੀਂ, ਮੰਨ ਕੇ ਚੱਲੋ ਸਾਢੇ ਛੇ ਸੱਤ ਵਜੇ ਚਵਾਈ ਕਰਦੇ ਆ, ਆਹੀ ਦੋ ਤਿੰਨ ਦੋ ਘੰਟੇ ਉੱਪਰ ਦੀ ਨੇ ਬਾਈ ਜਿਹੜੇ ਵੀ ਹੈਗੇ।
ਠੀਕ ਹੈ। ਉਹ ਤਾਂ ਜਿੰਨਾ ਦੁੱਧ ਆਪਾਂ ਦੱਸਾਂਗੇ ਉਹਦੀ ਤਸੱਲੀ ਕਰਾ ਦਾਂਗੇ, ਉਹ ਕੋਈ ਦਿੱਕਤ ਨਹੀਂ।
ਹਾਂ, ਤਾਂ ਐਨ ਤਸੱਲੀ ਕਰਾਓ। ਨਹੀਂ ਕਈ ਵਾਰ ਕੀ ਅਗਲਾ ਹੁੰਦਾ ਵੀ ਖਾਣੀ ਯਾਰ ਬਾਜ਼ਾਰ ਲਾਈ ਫਿਰਦੇ ਨੇ, ਆਪਣਾ ਕੋਈ ਬਾਜ਼ਾਰ ਬਜ਼ੂਰ ਵਾਲਾ ਕੰਮ ਨਹੀਂ ਹੈਗਾ ਬਾਈ।
ਠੀਕ ਹੈ, ਠੀਕ ਆ ਗੱਲ। ਲਿਆ ਚੋਬਰਾ ਅੰਦਰਲੇ ਬੰਨੇ।
ਲੰਬਾਈ ਲੰਮੀ ਲੰਮੀ ਬਹੁਤ ਜ਼ਿਆਦੇ ਆ ਬਾਈ ਕੱਟੀ, ਬਰੀਕ ਵੀ ਫੁੱਲ ਆ, ਲੰਮੀ ਵੀ ਬਹੁਤ ਆ ਬਾਈ।
ਤੇ ਬਰੀਕੀਆਂ ਪੂਰੀਆਂ ਫੁੱਲ ਆ ਗਈਆਂ ਆ। ਲੰਬਾਈ ਲੰਬਾਈ ਚੰਗੀ ਆ ਹਨਾ,
ਬਹੁਤ ਲੰਬਾਈ ਆ ਵੀਰੇ ਕੱਟੀ ਦੀ, ਆਮ ਮਈਆਂ ਜਿੱਡੀ ਲੰਬਾਈ ਆ ਵੀਰੇ।
ਲੰਘੀ ਜਾਂਦੀ ਆ ਰੇਲ ਦੇ ਇੰਜਣ ਵਾਂਗੂ ਹਨਾ।
ਹਾਂ, ਗਾਹਾਂ ਨੂੰ ਤਾਂ ਕੁਝ ਹੋਰ ਏ ਕੱਟੀ ਬਣ ਕੇ ਉਤਰੂ ਬਾਈ।
ਠੀਕ ਆ ਗੱਲ। ਇਹਨਾਂ ਦਾ ਬਾਈ ਕਹਿੰਦਾ ਇੱਕ ਪੱਚੀ ਪੱਚੀ ਦਾ ਰੇਟ ਹੋ ਜਾਊਗਾ ਦੋਨੇ ਕੱਟੀਆਂ ਦਾ।
ਹਾਂ ਬਾਈ।
ਇੱਥੋਂ ਇਹ ਤੇ ਵੀ ਮਾਰਦੇ ਕੈਮਰਾ ਤੇ ਉੱਥੋਂ ਉਹ ਕੱਟੀ ਤੇ ਮਾਰਦੇ ਲੱਭੀ। ਢਾਈ ਦਾ ਜੋੜ ਹੀ ਦੇ ਦੇਣਾ ਦੁੱਗੀਆਂ ਦਾ। ਇਹਦੇ ਨਾਲ ਕੱਟੀ ਆ ਗਈ, ਇਹ ਆ ਗਈ ਮੰਨ ਲਓ ਗੱਬਣ। ਇਹ ਮੈਂ ਕਹੂੰਗਾ ਵੀ ਸੂਈ ਹੋਈ ਤੋਂ ਵੀ ਪਹਿਲਾਂ ਡਿਮਾਂਡ ਰਹੂਗੀ ਇਹਦੀ, ਜਿਹੜੇ ਹਿਸਾਬ ਨਾਲ ਸਿਸਟਮ ਆ।
ਹਾਂ ਬਾਈ, ਬਾਈ ਜਿਹੜੇ ਦੋਏ ਲੈ ਗਿਆ ਯਾਰ, ਜਿੰਨੇ ਦੀਆਂ ਤਾਜ਼ੀਆਂ ਲਊਗਾ ਬਾਈ ਉਹਨੇ ਦੀਆਂ ਹੀ ਆਪਾਂ ਤੋਕੜ ਮੜਵਾ ਲਾਂਗੇ।
ਹਾਂਜੀ,
ਹੋਰ ਦੱਸ, ਤੇ ਇਹ ਅੱਜ ਕੋਈ ਵੀਡੀਓ ਸਾਂਭ ਕੇ ਰੱਖ ਲਿਆ, ਆਪਾਂ ਮੜਵਾ ਲਾਂਗੇ ਉਦੋਂ ਦੀ।
ਠੀਕ ਆ ਗੱਲ, ਠੀਕ ਆ।
ਹਾਂ, ਆਹ ਤਾਂ ਜਿਵੇਂ ਕਹਿੰਦੇ ਨੇ ਇੱਕ ਗਿਫਟ ਆ ਬਾਈ ਸਾਰਿਆਂ ਨੂੰ, ਵੀਡੀਓ ਵਾਲਿਆਂ ਨੂੰ।
ਆ ਜਾ ਲੱਭੀ, ਅਗਲੇ ਨੰਬਰ ਤੇ ਆ ਜਾ ਓਏ। ਹਾਂ, ਉਹ ਜਿਹੜੇ ਬਾਹਲਾ ਲਾਂਬਾ ਦਿੰਦੇ ਆ, ਉਹ ਸ਼ਹਿ ਸ਼ਹਿਰਾਂ ਸ਼ੂਰਾਂ ਨੇ ਸੱਜਣ ਬਾਹਲਾ ਲਾਂਬਾ ਦਿੰਦੇ ਆ।
ਹਾਂ, ਇਹਦਾ ਜਮਾਂ ਗਿਫਟ ਆ ਬਾਈ।
ਓਏ ਜਿਹੜੇ ਸ਼ਹਿਰਾਂ ਨੇ ਸੱਜਣ ਬਾਹਲਾ ਲਾਂਬਾ ਦਿੰਦੇ ਆ ਨਾ, ਹਾਂ ਇਹ ਇਹ ਤੁਸੀਂ ਇਹ ਮੰਨ ਲਓ ਵੀ ਜਮੇ ਥੋੜੇ ਥਾਂ 'ਚ ਹੀ ਖੜ ਜਾ ਕਰੂਗੀ ਜਮੇ।
ਥੋੜਾ ਜਿਹਾ ਟੋਕਾ ਪਾਓ, ਰਜਾਓ, ਆਪਦਾ ਚਾਹ ਜੋਗਾ ਪੀਓ,
ਇਹ ਬਾਲਕੋਨੀ ਜੇ ਖੜਾ ਦੇ ਯਾਰ ਚਾਹੇ ਸ਼ੋ ਪੀਸ ਹੀ ਹੈ ਨਾ।
ਜਮਾਂ ਜਿੱਥੇ ਮਰਜ਼ੀ ਖੜਾ ਲਓ, ਤੇ ਡਰਾਇੰਗ ਰੂਮ 'ਚ ਬੰਨ ਕੇ ਰੱਖ ਲਿਓ
ਇਹ ਲਿਆਂਦੀ ਬੜੀ ਐ ਐਡੀ ਕਪਾਲ ਕੇ ਕਿਤੋਂ ਯਾਰ ਹੈ।
ਬਾਈ, ਮਿਲ ਜਾਂਦੀ ਆ ਬਾਈ ਤੁਰਦੇ ਫਿਰਦੇ ਨੂੰ।
ਆ ਗਈ ਨਿੱਕੀ ਜੀ ਹੈ ਨਾ, ਹਿਮਾਚਲ ਵਾਲੀਆਂ ਜਰਸੀਆਂ ਜਿੱਡੀ ਗਾ।
ਹਾਂ, ਜਮਾਂ ਛੋਟੀ ਜਮਾਂ ਹੀ। ਹੂੰ ਦੇ ਲੇਵਾ ਵੀ ਜਮਾਂ ਸਾਫ ਆ ਬਾਈ।
ਥਣ ਲੇਵੇ ਦੀ ਸਾਫ ਹੈ ਨਾ। ਸੂਆ ਇਹਦਾ ਖੁਸ਼ੀ ਦੂਜਾ ਸੂਆ।
ਹੂੰ, ਸੂਆ ਇਹਦਾ ਦੂਜਾ ਬਾਈ। ਹਾਂ, ਦੂਜਾ ਸੂਆ ਬਾਈ।
ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਅੱਜ ਵੀਰੇ ਛੇਵਾਂ ਦਿਨ ਆਪਣੇ ਕੋਲ, ਪੰਜਵਾਂ ਪੰਜਵਾਂ ਦਿਨ ਆਪਣੇ ਕੋਲ ਹੀ ਸੂਈ ਆ ਬਾਈ।
ਪੰਜਵਾਂ ਦਿਨ। ਦੁੱਧ ਕਿੰਨਾ?
ਦੁੱਧ ਇਹਦੇ ਥੱਲੇ ਵੀਰੇ ਸੱਤ ਕਿਲੋ।
ਸੱਤ ਕਿਲੋ।
ਹਾਂ ਬਾਈ।
ਜਿੰਨੀਆਂ ਕਿ ਮੈਂ ਅੱਜ ਤੱਕ ਦੀਆਂ ਦੇਖੀਆਂ ਨੇ ਪੰਜ ਛੇ ਸਾਲਾਂ ਦੇ ਕੈਰੀਅਰ 'ਚ, ਸਭ ਤੋਂ ਛੋਟੀ ਮੱਝ ਦੇਖੀ ਆ ਨਾ, ਸਭ ਤੋਂ ਛੋਟਾ ਕੱਦ ਆਊ ਹੈਗੀ ਖਰੀ ਆ ਜਿੰਨੀ ਹੈਗੀ ਆ।
ਹਾਂ ਬਾਈ, ਹਾਂ ਸਭ ਤੋਂ ਜਮਾ ਚਵਾਈ ਚਬੂਈ ਦੀ ਇੱਕ ਨੰਬਰ ਆ ਬਾਈ।
ਦੁੱਧ ਕਿੰਨਾ ਦੱਸਿਆ ਇਹਦੇ ਕੋਲੇ?
ਸੱਤ ਕਿਲੋ ਦੁੱਧ ਆ ਵੀਰੇ, ਜਾਣੀ ਥੋੜਾ ਜਿਹਾ ਇਹ ਮੁੱਠੀ ਵੀਰੇ ਪਹਾੜਾ ਲੈਂਦੀ ਆ ਨਾਲ ਕਟਰੂ ਦੇ, ਲੱਤਾਂ ਲੁੱਤਾਂ ਨਹੀਂ ਮਾਰਦੀ ਜਮਾ ਵੀ, ਨਾ ਕੋਈ ਲੱਤ ਨਾ ਕੋਈ ਫੱਤ, ਚਵਾਈ ਜਮਾ ਪੋਲੀ।
ਅੱਛਾ, ਠੀਕ ਆ ਗੱਲ, ਠੀਕ ਆ। ਤੋਰ ਬਾਈ ਖੋਲ ਕੇ ਨੂੰ ਵੀ ਚੱਲ।
ਤੋਰ ਵੀਰੇ ਖੋਲ ਕੇ,
ਇਹ ਇੱਥੋਂ ਕਰਾ ਦੀ ਲੱਭੀ ਚੈੱਕ ਓਏ।
ਹੌਲੀ ਤੋਰ, ਹੌਲੀ ਪਿਆਰ ਨਾਲ
ਹਾਂ, ਮੈਂ ਤਾਂ ਇਹ ਕਹੂੰਗਾ ਦੁਨੀਆ ਦੀ ਸਭ ਤੋਂ ਛੋਟੀ ਮੈਂਸ ਲੱਗਿਆ ਦਿਖਾਉਣ ਤੁਹਾਨੂੰ। ਪਰ ਇੱਕ ਗੱਲ ਆ, ਦੁੱਧ ਬਾਈ ਕਹਿੰਦਾ ਛੇ ਸੱਤ ਕਿਲੋ ਆ। ਕਿਸੇ ਵੀ ਭਰਾ ਨੇ ਐਡੇ
ਬਾਈ। ਘੱਟ ਵੀ ਦੇਊ ਤਾਂ ਦਸ ਕਿਲੋ ਦੁੱਧ ਦੇਊਗੀ।
ਐਡੇ ਕ ਕੱਦ ਵਾਲੀ ਦੇਖੀ ਨਹੀਂ ਹੋਣੀ ਯਾਰ ਕਦੇ ਵੀ, ਹੈ ਨਾ।
ਹਾਂ, ਸੱਤ ਕਿਲੋ, ਸੱਤ ਕਿਲੋ ਦੁੱਧ ਆਣਾ ਹਾਜ਼ਰਾ, ਦਸ ਕਿਲੋ ਦੁੱਧ ਐਨ ਠੰਡਾ ਦੇਊ ਬਾਈ।
ਕਿੰਨੇ ਦਿਨ ਦੀ ਸੂਈ ਆ ਇਹ?
ਪੰਜਵਾਂ ਦੇਣਾ ਬਾਈ ਸੂਈ ਨੂੰ ਅੱਜ।
ਬੱਚਾ ਕੀ ਆ ਨਾਲ ਦੇ?
ਬੱਚਾ ਇਹਦੇ ਮਗਰ ਕੱਟਾ ਹੀ ਆ ਬਾਈ।
ਠੀਕ ਆ ਗੱਲ, ਕੱਟੀ ਆ।
ਕੱਟੀ ਆ, ਕੱਟੀ ਆ ਇਹਦੇ ਮਗਰ ਵੀ ਬਾਈ।
ਲਿਆ ਲਿਆ ਉਰਲੇ ਬੰਨੇ ਲਿਆ, ਨਾਲ ਇਹਦੇ ਵੀ ਕੱਟੀ ਆ। ਪੰਜਵਾਂ ਛੇਵਾਂ ਦਿਨ ਸੂਈ ਨੂੰ, ਸੱਤ ਕਿਲੋ ਦੁੱਧ ਬਾਈ ਕਹਿੰਦਾ ਅੱਜ ਹੈਗਾ ਇਹਦੇ ਕੋਲੇ।
ਪਰ ਚੀਜ਼ ਕਮਾਲ ਦੀ ਆ। ਇੱਕ ਗੱਲ, ਇਹਦੀਆਂ ਦੋ ਗੱਲਾਂ ਰਹਿਣਗੀਆਂ, ਇੱਕ ਤਾਂ ਥੋਂ ਘੱਟ ਰੋਕੂ, ਖਾਊ ਘੱਟ, ਤੇ ਇਹ ਮੰਨ ਲਿਓ ਤੁਹਾਡੇ ਬੱਚਿਆਂ ਨੂੰ ਵੀ ਯਾਰ ਖੇਡ ਲਾਉਣ ਵਾਲੀ ਚੀਜ਼ ਆ।
ਬਾਈ ਭਾ ਵੀ ਐਡਾ ਗਾ ਜਿੱਡੀ ਕਿ ਮੈਂ ਸੌਡਾ ਕੇ ਭਾ। ਹਾਂ, ਜਿੱਡੀ ਕਿ ਮੈਂ ਸੌਡਾ ਕੀ ਭਾ ਬਾਈ।
ਕਿੰਨੇ ਪੈਸੇ ਖੁਸ਼ੀ ਇਹਦੇ?
ਇਹਦਾ ਜਮੀ ਹਾਂ ਨਾ ਵੀਰੇ ਪਝੱਤਰ ਹਜ਼ਾਰ ਦੀ ਮੈਂ ਦੇਵਾਂਗੇ ਜਮੀ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਪਚੱਤਰ ਦੀ ਜੈਸ ਨੋ ਹੋ ਜੂਗੀ।
ਹਾਂ, ਜੈਸ ਨੋ ਬਾਈ।
ਤੇ ਨੰਬਰ ਬੋਲ ਦਿਓ ਜੀ ਤੁਹਾਡਾ।
ਨੰਬਰ ਹੈਗਾ ਵੀਰੇ ਉਨਾਸੀ ਸੱਤ ਸੌ ਤੀਹ ਸੰਤਾਲੀ ਸੱਤ ਸੌ ਸਤਵੰਜਾ,
ਹਾਂਜੀ, ਪਿੰਡ ਬੌੜਾਂ ਕਲਾਂ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ।
ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਹਾਂ ਬਾਈ।
ਤੋਹਫੇ ਪੀਸ ਦਿਖਾਤੇ ਤੁਹਾਨੂੰ। ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਚੈੱਕ ਪਾਸ ਕਰਾ ਕੇ।
ਬਾਈ ਅਗਲਾ ਕਹਿੰਦਾ ਵੀ ਆਹ ਮਈਆਂ ਦੇ ਬਾਖੜਾਂ ਦੇ ਵੀ ਅੱਜ ਆਹ ਭਾ, ਇਹ ਵੀਰੇ ਜਿਹੜੇ ਭਾ ਅਗਲਾ ਕਹਿੰਦਾ ਵੀ ਇੰਨੇ ਭਾਅ 'ਚ ਤਾਜ਼ੀਆਂ ਮਿਲਦੀਆਂ ਨੇ, ਪਰ ਇਹ ਭਾ ਵੀਰੇ ਉਦੋਂ ਡਬਲ ਰੇਟ ਮਈਆਂ ਵਿਕਣ ਵਾਲੀਆਂ ਨੇ ਬਾਈ ਇਹ।
ਹਾਂਜੀ ਹਾਂਜੀ, ਠੀਕ ਹੈ ਗੱਲ ਆ ਵੀ ਸਾਰੀਆਂ ਰਿਕਾਰਡ ਵਾਲੀਆਂ।
ਹਾਂ ਹਾਂ ਬਾਈ, ਸਾਰੀਆਂ ਕੋਈ ਇਹ ਨਹੀਂ ਹੈਗਾ ਵੀ ਕੋਈ ਮੈਂ ਵੀ ਕਮਲੀ ਮੈਂ ਨਹੀਂ ਆਪਾਂ ਪਾਈ ਹੈਗੀ, ਸਾਰੀਆਂ ਅਸਲੀ ਮਈਆਂ ਨੇ ਵੀਰੇ, ਵੱਡੀਆਂ ਨੇ, ਕੋਈ ਛੋਟੀਆਂ ਮੰਨ ਕੇ ਬਣਾਵੇ।
ਠੀਕ ਹੈ ਗੱਲ ਆ। ਮੱਝਾਂ ਸੱਜਣੋਂ ਬਹੁਤ ਟੌਪ ਦੀਆਂ ਦਿਖਾਤੀਆਂ ਬਾਈ ਕੋਲੇ,
ਹੁਣ ਆਹ ਇਹ ਜਿਹਾ ਤਾਂ ਤਾਜ਼ੀਆਂ ਨੂੰ ਵੀ ਲਿਆਉਟੇ ਨਹੀਂ ਵੀਰੇ ਲੱਗਦੇ ਜਿੰਨਾਂ ਇਹਨਾਂ ਨੂੰ ਨੇ ਦੇਖ ਲੈ ਕਿੱਥੋਂ।
ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਦੇ ਪਸ਼ੂ ਕਿੱਦਾਂ ਦੇ ਲੱਗੇ। ਧੰਨਵਾਦ।